ਭਾਰਤ ਪਾਕਿਸਤਾਨ ਵਿਚਾਲੇ ਜੰਗ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਦੂਸਰੇ ਪਾਸੇ ਅਟੈਕ ਹੋ ਰਹੇ ਨੇ, ਜਿਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਜਿੰਨੇ ਵਿੱਦਿਅਕ ਅਦਾਰੇ ਨੇ ਉਹਨਾਂ ਨੂੰ 3 ਦਿਨਾਂ ਵਾਸਤੇ ਮੁਕੰਮਲ ਬੰਦ ਕਰ ਦਿੱਤਾ ਜਾਵੇ, ਯਾਨੀ ਕਿ ਛੁੱਟੀ ਕਰ ਦਿੱਤੀ ਜਾਵੇ, ਜਿਸ ਦੇ ਮਾਣਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਵੀ ਹੁਕਮ ਸੁਣਾ ਦਿੱਤੇ ਗਏ ਨੇ। ਪਰ ਉਸ ਦੇ ਵਿੱਚ ਚੱਲਦਿਆਂ ਇਹ ਸਮਝ ਨਹੀਂ ਆਈ ਕਿ ਪਟਿਆਲਾ ਦਾ ਗਰਲਜ਼ ਕਾਲਜ ਉਹਨਾਂ ਨੂੰ ਕਿਉਂ ਨਹੀਂ ਮੰਨਦਾ। ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਗਰਲਜ਼ ਕਾਲਜ ਦੇ 30 ਤੋਂ 35 ਪ੍ਰੋਫੈਸਰ ਡਿਊਟੀ ਤੇ ਪਹੁੰਚੇ ਨੇ, ਤਾਂ ਅਸੀਂ ਉਹਨਾਂ ਪ੍ਰੋਫੈਸਰਾਂ ਵਿੱਚੋਂ ਕੁਝ ਕੁ ਪ੍ਰੋਫੈਸਰਾਂ ਨੂੰ ਫੋਨ ਕੀਤਾ ਤੇ ਪੁੱਛਿਆ ਕਿ ਇਹ ਗੱਲ 'ਚ ਸੱਚਾਈ ਹੈ ਕਿ ਤੁਸੀਂ ਕਾਲਜ ਪਹੁੰਚੇ ਸੀ? ਤਾਂ ਉਹਨਾਂ ਨੇ ਦੱਸਣਾ ਸ਼ੁਰੂ ਕੀਤਾ ਕੁਛ ਇਸ ਤਰ੍ਹਾਂ। ਤੁਸੀਂ ਸੁਣੋਗੇ ਕਿ ਚਾਰੋਂ ਤਿੰਨੋਂ ਜਿੰਨੇ ਵੀ ਪ੍ਰੋਫੈਸਰਾਂ ਨੂੰ ਅਸੀਂ ਫੋਨ ਕੀਤਾ, ਸਭ ਦੇ ਆਪਸ ਦੇ ਵਿੱਚ ਕੋਈ ਤਾਲਮੇਲ ਨਹੀਂ ਸੀ ਹੋ ਰਿਹਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਪ੍ਰੋਫੈਸਰ।
ਹਾਂਜੀ। ਹਾਂਜੀ।
ਪ੍ਰੋਫੈਸਰ ਸਾਹਿਬ, ਕਿਰਨ ਵਸ਼ਿਸ਼ਟ ਬੋਲ ਰਿਹਾ, ਪੱਤਰਕਾਰ।
ਹਾਂਜੀ।
ਅੱਜ ਆਪਣਾ ਕਾਲਜ ਓਪਨ ਸੀਗਾ?
ਹਾਂਜੀ ਵੀਰ ਜੀ, ਓਪਨ ਸੀਗਾ ਜੀ।
ਕਿੰਨੇ ਵਜੇ ਜੋਬ ਟਾਈਮ ਹੈ?
ਅਸੀਂ ਉਰੋਂ, ਮੈਂ 8:45 ਵਜੇ ਗਿਆ ਸੀਗਾ ਲਗਭਗ, ਉੱਥੋਂ 10:30 ਵਜੇ ਆ ਗਿਆ ਜੀ।
ਯਾਨੀ ਕਿ ਤੁਸੀਂ 30-35 ਮਿੰਟ ਉੱਥੇ ਰਹੇ ਹੈਗੇ ਹੋ।
ਹਾਂ, ਦੇਖਦੇ 35 ਨਹੀਂ, ਸਵਾ ਘੰਟਾ, ਡੇਢ ਘੰਟਾ ਰਿਹਾ ਜੀ ਉੱਥੇ।
ਡੇਢ ਘੰਟਾ। ਇਹ ਇਸ ਗੱਲ ਦਾ ਅੰਦੇਸ਼ ਨਹੀਂ ਸੀਗਾ ਵੀ ਡਿਪਟੀ ਕਮਿਸ਼ਨਰ ਵੱਲੋਂ ਆਦੇਸ਼ ਨੇ ਕਿ ਸਿੱਖਿਅਕ ਦਾ?
ਨਹੀਂ, ਸਾਨੂੰ ਪ੍ਰਿੰਸੀਪਲ ਮੈਡਮ ਦਾ ਹੁਕਮ ਸੀਗਾ ਵੀ ਜ਼ਰੂਰ ਪਹੁੰਚੋ ਜੀ।
ਅੱਛਾ, ਪ੍ਰਿੰਸੀਪਲ ਮੈਡਮ ਨਾਲ ਤੁਹਾਡੀ ਗੱਲ ਹੋਈ ਸੀ ਇਸ ਵਿਸ਼ੇ 'ਚ ਵੀ ਅੱਜ?
ਨਹੀਂ, ਉਹਦੇ ਨਾਲ ਗੱਲ ਹੋਈ ਸੀ, ਸਾਡੇ ਮੈਡਮ ਕਲਰਕ ਨੇ ਜੀ, ਉਹਨਾਂ ਨਾਲ ਗੱਲ ਹੋਈ ਸੀ।
ਜੀ।
ਉਹਨਾਂ ਨੇ ਮੈਂ ਕਿਹਾ ਵੀ ਦੁਬਾਰਾ ਗੱਲ ਕਰੋ ਤੁਸੀਂ।
ਹੂੰ।
ਤੇ ਉਹ ਕਹਿੰਦਾ ਦੁਬਾਰਾ ਗੱਲ ਕਰਿਓ। ਉਹ ਕਹਿੰਦੇ ਨਹੀਂ ਜੀ ਪਹੁੰਚੋ, ਮੇਰੇ ਕੋਲ ਕੋਈ ਉਹ ਨਹੀਂ ਹੈਗਾ, ਆਫੀਸ਼ੀਅਲ ਨਹੀਂ ਹੈਗਾ, ਪਹੁੰਚੋ ਤੁਸੀਂ।
ਹੂੰ।
ਅਸੀਂ ਫਿਰ ਪਹੁੰਚ ਗਏ, ਚਲੋ 8:45 ਵਜੇ।
ਯਾਨੀ ਕਿ
ਉਹਦੇ ਪੰਚ ਹੁੰਦਾ ਹੈਗਾ ਨਾ, ਸਾਡੇ ਬਾਇਓਮੈਟ੍ਰਿਕ ਹੈ ਜੀ।
ਓਕੇ ਜੀ।
ਲਗਭਗ ਸਾਰੀ ਸਟਾਫ ਸੀਗਾ ਜੀ ਉੱਥੇ, ਮੈਡਮ ਪ੍ਰਿੰਸੀਪਲ ਤੋਂ ਨਾ ਹੈ ਨਹੀਂ ਸੀਗੇ।
ਪੂਰਾ ਖੁਦ ਆਪ ਨਹੀਂ ਸੀਗੇ ਪਰ ਸਟਾਫ ਬੁਲਾਇਆ ਜ਼ਰੂਰ।
ਖੁਦ ਆਪ ਨਹੀਂ ਸੀਗੇ, ਹਾਂ, ਸਟਾਫ ਸਾਰਾ ਆ ਗਿਆ ਸੀਗਾ 99%, ਜਿੰਨਾ ਕੁ ਮੈਂ ਦੇਖ ਰਿਹਾ ਸੀ ਸਾਰੇ ਹੀ ਫਿਰਦੇ ਸੀ ਉੱਥੇ ਵਿਚਾਰੇ।
ਫਿਰ ਕੀ ਕੰਮ ਹੋਇਆ ਜੀ ਉੱਥੇ? ਕੋਈ ਕੰਮ ਹੋਇਆ ਕਿ ਵੈਸੇ ਹੀ ਬਸ ਬੈਠ?
ਕੋਈ ਕੰਮ ਨਹੀਂ ਸੀ, ਬੈਠੇ ਰਹੇ ਜੀ। ਫਿਰ ਬੈਠ ਕੇ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੇ ਕੁਆਰੀ ਕੁਰੀ ਕੀਤੀ, ਫਿਰ ਉਹਨਾਂ ਨੇ ਕਹਿਤਾ ਵੀ ਜਾਓ ਜੀ ਤੁਸੀਂ, ਅਸੀਂ ਆ ਗਏ ਬਸ।
ਮੇਰੇ ਕੋਲ ਆਦੇਸ਼ ਤਾਂ ਸਵੇਰੇ ਹੀ ਹੋ ਗਏ ਸੀਗੇ ਇਸ ਚੀਜ਼ ਦੇ।
ਇਹ ਹੋਇਆ। ਨਹੀਂ, ਉਹ ਤਾਂ ਸਾਰੇ ਅਖਬਾਰਾਂ 'ਚ ਤਾਂ ਆਇਆ ਪਿਆ ਸਰ।
ਸਾਰੇ ਅਖਬਾਰਾਂ ਸਾਰੇ ਕਿਤੇ ਆਇਆ ਪਿਆ ਹੈ ਨਾ ਜੀ।
ਸਾਰੇ, ਹਾਂਜੀ ਬਿਲਕੁਲ। ਉਹ ਤਾਂ ਸਾਰੀ ਬੰਦ ਸੀ ਸਾਡੀ ਇੰਸਟੀਚਿਊਟ, ਅਸੀਂ ਸਾਰੇ ਕਾਲਜਾਂ 'ਚ ਫੋਨ ਕੀਤਾ।
ਹੂੰ।
ਉਹ ਕਹਿੰਦੇ ਨਹੀਂ ਜੀ, ਸਾਡੇ ਹੀ ਕਾਲਜ, ਮੈਨੂੰ ਲੱਗਦਾ ਮੋਸਟ ਪ੍ਰੋਬਬਲੀ ਸਾਡੇ ਕਾਲਜ ਖੁੱਲ੍ਹਾ ਸੀਗਾ ਜੀ।
ਹੂੰ, ਯੂਨੀਵਰਸਿਟੀ ਵੀ ਕਲੋਜ਼ ਸੀਗੀ ਅੱਜ।
ਸਾਰੀ ਕੁਝ ਬੰਦ ਹੈ ਜੀ।
ਠੀਕ ਹੈ ਸਰ, ਠੀਕ ਹੈ।
ਜੀ sir, okay.
Thank you, thank you.
Thank you ਜੀ।
ਮੈਂ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹੁੰਦਾ ਕਿ ਅੱਜ ਤੁਹਾਡਾ ਕਾਲਜ ਓਪਨ ਹੋਇਆ ਸੀਗਾ ਜੀ?
ਨਹੀਂ ਸੀ ਹੋਇਆ ਜੀ।
ਨਹੀਂ ਹੋਇਆ ਸੀਗਾ।
ਹੂੰ।
ਕੁਛ ਪ੍ਰੋਫੈਸਰ ਤਾਂ ਕਹਿ ਰਹੇ ਕਿ ਸਵਾ ਘੰਟਾ ਪੂਰਾ ਸਟਾਫ ਉੱਥੇ ਰਿਹਾ।
ਨਹੀਂ, ਬਸ ਉਹ ਥੋੜ੍ਹੀ ਦੇਰ ਲਈ ਅਸੀਂ ਗਏ ਹਾਂ, ਉਸ ਨਾਲ ਦੀ ਨਾਲ ਹੀ ਆ ਗਏ। ਬੱਚੇ ਕਿਉਂਕਿ ਹੋਸਟਲ ਸੀ, ਉਹਨਾਂ ਨੂੰ ਘਰਾਂ ਨੂੰ ਭੇਜਣਾ ਸੀ ਤਾਂ ਗਏ ਸੀ ਅਸੀਂ।
ਉਹ ਬੱਚਿਆਂ ਨੂੰ ਹੋਸਟਲ ਤੋਂ ਘਰ ਭੇਜਣਾ ਸੀਗਾ।
ਹੂੰ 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 ਹੂੰ।
ਇਸ ਵਾਸਤੇ ਗਏ ਸੀਗੇ, ਪਰ ਪੂਰਾ ਸਟਾਫ ਇਸ ਵਾਸਤੇ ਆਉਂਦਾ ਮੈਡਮ?
ਨਹੀਂ, ਅਸੀਂ ਥੋੜ੍ਹੇ ਜਿਹੇ ਆਏ ਸੀ ਜਿਹੜੇ ਆ ਸਕਦੇ ਸੀ।
ਓਕੇ, ਪ੍ਰਿੰਸੀਪਲ ਸਾਹਿਬ ਵੀ ਆਪ ਆਏ ਸੀਗੇ?
ਨਹੀਂ, ਨਹੀਂ ਆਏ ਸੀ।
ਠੀਕ ਹੈ ਜੀ, ਠੀਕ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਪ੍ਰੋਫੈਸਰ ਸਾਹਿਬ, ਮੈਨੂੰ ਇਹ ਦੱਸੋ ਕਿ ਤੁਸੀਂ ਵੂਮਨ ਕਾਲਜ 'ਚ ਜੋਬ ਕਰਦੇ ਹੋ?
ਹਾਂਜੀ।
ਮੈਂ ਕਿਰਨ ਵਸ਼ਿਸ਼ਟ ਬੋਲ ਰਿਹਾ, ਕਿਰਨ ਵਸ਼ਿਸ਼ਟ ਜਰਨਲਿਸਟ ਜੀ।
ਹਾਂਜੀ। ਹਾਂਜੀ ਹਾਂਜੀ।
ਮੈਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਚਾਹੀਦੀ ਹੈ ਤੁਹਾਡੇ ਕੋਲੋਂ ਕਿ ਅੱਜ ਆਪਣਾ ਕਾਲਜ ਓਪਨ ਹੋਇਆ ਸੀਗਾ ਜੀ?
ਹਾਂਜੀ।
ਕਿੰਨੀ ਦੇਰ ਵਾਸਤੇ ਤੁਹਾਨੂੰ ਬੁਲਾਇਆ ਗਿਆ ਸੀਗਾ ਜੀ?
ਘੰਟੇ ਕੁ ਵਾਸਤੇ।
ਓਕੇ, ਕੋਈ ਖਾਸ ਕੋਈ ਇੰਪੋਰਟੈਂਟ ਵਰਕ ਸੀਗਾ?
ਸਵੇਰੇ ਮਤਲਬ ਨਹੀਂ ਨਹੀਂ, ਉਹ ਦਰਅਸਲ ਵੈਸੇ ਮੇਬੀ ਮਿਸਅੰਡਰਸਟੈਂਡਿੰਗ ਹੀ ਸੀਗੀ, ਬੁਲਾਇਆ ਕਿਸੇ ਨੇ ਨਹੀਂ ਸੀ, ਉਹ ਤਾਂ ਜਸਟ ਇਨਫੋਰਮੇਸ਼ਨ ਨਹੀਂ ਆਈ ਸੀਗੀ ਵੀ ਅੱਜ ਛੁੱਟੀ ਹੈ, ਤਾਂ ਫਿਰ ਸਾਰੇ ਟਾਈਮ 'ਤੇ ਚਲੇ ਗਏ।
ਜੀ।
ਉਸ ਤੋਂ ਬਾਅਦ ਕਾਲ ਆ ਗਈ ਅਤੇ ਵਾਪਸ ਆ ਗਏ ਸਾਰੇ।
ਓਕੇ, ਇਹ ਤਾਂ ਵੈਸੇ ਕੱਲ੍ਹ ਸ਼ਾਮ ਤੋਂ ਹੀ ਇਨਫੋਰਮੇਸ਼ਨ ਹੋ ਗਈਆਂ ਸੀਗੀਆਂ ਰਿਲੀਜ਼, ਡਿਪਟੀ ਕਮਿਸ਼ਨਰ ਸਾਹਿਬ ਨੇ ਸਵੇਰੇ ਹੀ ਕਰਤੀ ਸੀ।
ਹਾਂਜੀ, ਉਹ ਰਿਟਨ ਦੇ ਵਿੱਚ ਕੁਛ ਨਹੀਂ ਆਇਆ ਸੀ ਦਰਅਸਲ ਨਾ, ਡਿਪਾਰਟਮੈਂਟ ਵੱਲੋਂ, ਕਾਲਜ ਦੇ ਉਹਦੇ ਵੱਲੋਂ ਕੁਛ ਹੈ ਨਹੀਂ ਸੀ, ਤਾਂ ਥੋੜ੍ਹੀ ਜਿਹੀ ਕਨਫਿਊਜ਼ਨ ਕ੍ਰੀਏਟ ਹੋ ਗਈ ਸੀਗੀ।
ਓਕੇ ਓਕੇ ਓਕੇ, ਪਰ ਕੁਛ ਪ੍ਰੋਫੈਸਰ ਤੁਹਾਡੇ ਕਹਿ ਰਹੇ ਨੇ ਕਿ ਬੱਚਿਆਂ ਨੂੰ ਹੋਸਟਲ ਤੋਂ ਘਰ ਭੇਜਣਾ ਸੀ ਤਾਂ ਆਏ ਸੀਗੇ।
ਹਾਂ। ਉਹ ਫਿਰ ਹੋਸਟਲ ਤਾਂ ਖਾਲੀ ਕਰਾਉਣਾ ਸੀ ਜੀ, ਹਾਂ, ਉਹ ਤਾਂ ਫਿਰ ਉਹਨਾਂ ਦੀ ਜਿਨ੍ਹਾਂ ਦੀ ਡਿਊਟੀ ਸੀ।
ਅਲੱਗ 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 ਸਭ ਦੇ ਅਲੱਗ ਅਲੱਗ ਓਪੀਨੀਅਨ ਆ ਰਹੇ ਨੇ, ਹੈ ਨਾ?
ਦਰਅਸਲ ਪਤਾ ਕੀ ਹੁੰਦਾ, ਜਦੋਂ ਫਿਰ ਮਿਸਅੰਡਰਸਟੈਂਡਿੰਗ ਹੁੰਦੀ ਹੈ ਵੀ ਜਾਂ ਮਤਲਬ ਕਲੈਰਿਟੀ ਨਹੀਂ ਹੁੰਦੀ, ਫਿਰ ਉਹ ਚੀਜ਼ ਤਾਂ ਆ ਹੀ ਜਾਂਦੀ ਹੈ ਨਾ।
ਹੂੰ ਹੂੰ
ਹੋਸਟਲ ਦੀ ਆਪਦੀ ਡਿਊਟੀ ਸੀਗੀ ਜਿਨ੍ਹਾਂ ਦੀ, ਉਹਨਾਂ ਨੇ ਆਪਦਾ ਦੇਖੋ ਉਹਨਾਂ ਦੀ ਡਿਊਟੀ ਸੀ, ਉਹਨਾਂ ਨੇ ਜਿੰਨਾ ਚਿਰ ਬੱਚੇ ਨਹੀਂ ਸੀ ਹੋਸਟਲ 'ਚ ਜਾ ਸਕਦੇ, ਉਹ ਕਿਵੇਂ ਲੀਵ ਕਰ ਸਕਦੇ ਸੀਗੇ?
ਹੂੰ ਹੂੰ ਹੂੰ।
ਉਹਨਾਂ ਦੀ ਆਪਦੀ ਰਿਸਪੋਂਸੀਬਿਲਟੀ ਸੀਗੀ, ਜ਼ਿੰਮੇਵਾਰੀ ਵੀ ਹੁੰਦੀ ਹੈ ਨਾ ਜਦੋਂ ਤੁਸੀਂ ਇੱਕ ਚੀਜ਼ ਦੇ ਕਿਸੇ ਦੇ ਕੋਈ ਮੈਂਬਰ ਹੁੰਦੇ ਹੋ।
ਤੁਸੀਂ ਬਿਲਕੁਲ ਬਿਲਕੁਲ। ਤੁਸੀਂ ਪ੍ਰੋਫੈਸਰ ਡਾਂਸ ਦੇ ਹੋ?
ਨਹੀਂ ਨਹੀਂ ਜੀ, ਮੈਂ ਹੋਰ ਡਿਪਾਰਟਮੈਂਟ ਤੋਂ, ਪਰ ਚਲੋ ਜੋ ਵੀ ਹੈ, ਪਰ ਇੰਨੀ ਕਿਆ ਇਨਫੋਰਮੇਸ਼ਨ ਹੈ ਕੋਈ, ਹਾਂ, ਕੋਈ ਵੀ ਮੈਟਰ ਨਹੀਂ ਸੀਗਾ।
ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ। ਠੀਕ, Okay okay okay.
ਠੀਕ ਹੈ ਜੀ।
ਕੋਈ ਪ੍ਰੋਫੈਸਰ ਕਹਿ ਰਿਹਾ ਹੈ ਕਿ ਸਾਨੂੰ ਬੁਲਾਇਆ ਗਿਆ, ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਤੁਸੀਂ ਆਉਣਾ ਹੈ। ਇੱਕ ਜਿਹੜੀ ਇਹਨਾਂ ਦੇ ਕਾਲਜ ਦੀ ਆਪਸੀ WhatsApp ਦੇ ਉੱਪਰ ਗਰੁੱਪ ਬਣਿਆ ਹੋਇਆ, ਉਹਦੀ ਚੈਟ ਵੀ ਸਾਡੇ ਤੱਕ ਪਹੁੰਚੀ, ਜਿਹਦੇ ਵਿੱਚ ਕਿਹਾ ਗਿਆ ਕਿ ਕੋਈ ਸਰਕਾਰੀ ਮੈਸੇਜ ਨਹੀਂ ਆਇਆ ਸਾਡੇ ਕੋਲੇ, ਇਸ ਲਈ ਤੁਹਾਨੂੰ ਇੱਕ ਵਾਰ ਆਉਣਾ ਪੈਣਾ ਹੈਗਾ। ਕੋਈ ਸਿੱਖਿਆ ਅਦਾਰੇ ਦਾ ਮੈਸੇਜ ਨਹੀਂ ਪਹੁੰਚਿਆ, ਇਸ ਲਈ ਆਉਣਾ ਪੈਣਾ। ਤਾਂ ਫਿਰ ਇਸ ਕਰਕੇ ਉਹ ਪਹੁੰਚੇ ਪ੍ਰੋਫੈਸਰ ਇੱਥੇ, ਤੇ ਤਕਰੀਬਨ ਪ੍ਰੋਫੈਸਰਾਂ ਦੇ ਦੱਸਣ ਮੁਤਾਬਕ ਕਈ ਘੰਟੇ ਉਹਨਾਂ ਨੂੰ ਇੱਥੇ ਰੁਕਣਾ ਪਿਆ, ਪਰ ਪ੍ਰਿੰਸੀਪਲ ਸਾਹਿਬਾ ਨਹੀਂ ਪਹੁੰਚੀ। ਉਹ ਤੋਂ ਬਾਅਦ ਅਸੀਂ ਪ੍ਰਿੰਸੀਪਲ ਸਾਹਿਬਾ ਦਾ ਵੀ ਪੱਖ ਲੈਣਾ ਚਾਹਿਆ ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਤੁਸੀਂ ਸੁਣੋ ਫੋਨ ਦੇ ਉੱਪਰ ਸਾਡੇ ਨਾਲ ਕੀ ਗੱਲਬਾਤ ਕਰ ਰਹੇ ਨੇ ਵੂਮਨ ਕਾਲਜ, ਯਾਨੀ ਕਿ ਮਹਿਲਾਵਾਂ ਦੇ ਇਸ ਕਾਲਜ ਦੇ ਪ੍ਰਿੰਸੀਪਲ ਰੇਨੂ ਜੀ। ਆਓ ਉਹਨਾਂ ਦੀ ਵੀ ਤੁਹਾਨੂੰ ਸੁਣਾਉਂਦੇ ਹਾਂ ਗੱਲਬਾਤ। ਹੈਲੋ, ਨਮਸਕਾਰ ਪ੍ਰਿੰਸੀਪਲ ਸਾਹਿਬ।
ਨਮਸਕਾਰ ਜੀ।
ਮੈਂ ਕਿਰਨ ਵਸ਼ਿਸ਼ਟ ਬੋਲ ਰਿਹਾ, ਪੱਤਰਕਾਰ।
ਹਾਂਜੀ।
ਹੋਰ ਠੀਕ ਹੋ?
ਹਾਂਜੀ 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 ਹਾਂਜੀ, ਦੱਸੋ।
ਮੈਡਮ, ਅੱਜ ਆਪਣੇ ਕਾਲਜ ਖੁੱਲਿਆ ਸੀਗਾ ਜੀ?
ਨਹੀਂ ਜੀ, ਕਾਲਜ ਖੁੱਲ੍ਹਾ ਸੀ।
ਬਟ ਮੇਰੇ ਕੋਲ ਤਾਂ ਇਨਫੋਰਮੇਸ਼ਨ ਹੈਗੀ ਹੈ ਕਿ ਤੁਹਾਡਾ ਸਟਾਫ ਆਇਆ ਸੀਗਾ।
ਆ ਗਏ। ਦੇਖੋ, ਜਿਹੜਾ ਸਟਾਫ ਦੂਰੋਂ ਆਉਂਦਾ ਹੈ, ਉਹਨਾਂ ਨੂੰ ਨਹੀਂ ਫਿਰ ਉਹਨੇ ਮੈਸੇਜ ਪੜ੍ਹਿਆ, ਆ ਗਏ, ਚਲੇ ਗਏ ਵਾਪਸ। ਉਹ ਕੋਈ ਗੱਲ ਨਹੀਂ, ਇੱਦਾਂ ਹੁੰਦਾ ਹਮੇਸ਼ਾ।
ਪਰ ਮੈਡਮ, ਸਵਾ ਘੰਟਾ ਤੋਂ 4 ਘੰਟੇ ਤੱਕ ਤਾਂ ਨਹੀਂ ਰਹੂਗਾ ਸਟਾਫ ਉੱਥੇ।
ਨਾ ਜੀ, ਬਿਲਕੁਲ ਨਹੀਂ ਰੁਕਿਆ ਸਟਾਫ। ਸਵਾ ਨੌ ਵੱਜ ਕੇ 25, ਪਤਾ ਨੀ 25 ਜਾਂ 30 ਮਿੰਟ ਤੇ ਗਿਆ ਕੋਲ, ਸਾਰੇ WhatsApp ਤੇ ਸਾਈਟ ਸੂਟ ਤੇ ਪਾਤਾ ਸੀ, ਮੈਸੇਜ ਪਾਤਾ ਸੀ।
ਨਹੀਂ ਮੈਡਮ, ਮੇਰੀ ਗੱਲ ਹੋਈ ਹੈ ਪ੍ਰੋਫੈਸਰਾਂ ਦੇ ਨਾਲ।
ਛੁੱਟੀ।
ਮੈਡਮ, ਉਹ ਕਹਿੰਦੇ ਕਿ ਸਾਨੂੰ ਇੱਥੇ ਇੱਕ ਐਵੇਂ ਬਿਠਾਈ ਰੱਖਿਆ, ਅਸੀਂ ਕਿਹਾ ਕਿ ਆਰਡਰ ਆਏ ਆ, ਉਹ ਕਹਿੰਦੇ ਜੀ ਨਹੀਂ ਜੀ, ਇੱਦਾਂ ਦਾ ਕੋਈ ਆਰਡਰ ਆਪਣੇ ਕੋਲ ਆਫੀਸ਼ੀਅਲ ਨਹੀਂ ਆਇਆ ਹੈਗਾ DHC ਵੱਲੋਂ।
ਹਾਂਜੀ, ਨਾ, ਬਿਲਕੁਲ ਨਹੀਂ। ਪਹਿਲੀ ਗੱਲ ਤਾਂ ਇਹ ਹੈ, ਸਭ ਜੋ ਤੁਹਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਗਲਤ ਮਿਲ ਰਹੀ ਹੈ।
ਹੂੰ।
ਕਾਲਜ ਵਿੱਚ ਕੋਈ ਪ੍ਰੋਫੈਸਰ ਆ ਗਏ ਹੋਣੇ ਆ, ਕੋਈ ਗੱਲ ਨਹੀਂ, ਆਉਂਦੇ ਬੱਚੇ ਵੀ ਆਉਂਦੇ, ਨਹੀਂ ਪੜ੍ਹਿਆ ਹੋਣਾ ਮੈਸੇਜ ਬਾਰੇ।
ਹੂੰ ਹੂੰ।
ਅਸੀਂ ਵੀ ਸਵੇਰੇ ਉੱਠ ਕੇ ਆਪਣੇ ਘਰ ਬਾਰ ਕਰਕੇ ਜਾਣ 8 ਵਜੇ ਅਸੀਂ ਮੈਸੇਜ ਪੜ੍ਹਨੇ ਸ਼ੁਰੂ ਕੀਤੇ।
ਹੂੰ।
ਮਸਲਾ ਨਹੀਂ, ਪਰ ਆਇਆ ਕੋਈ ਨਾ, ਅਸੀਂ ਬੁਲਾਇਆ।
ਮੈਡਮ, ਤੁਹਾਡੇ ਸਰਕਾਰੀ ਗਰੁੱਪ ਦੇ ਵਿੱਚ ਹੀ ਲਿਖਿਆ ਹੋਇਆ ਹੈ, Government College for Girls Patiala is working, staff has been principal ਬੁਲਾ ਰਹੀ ਹੈ ਜੀ, ਆਫੀਸ਼ੀਅਲ ਲੈਟਰ ਨਹੀਂ ਆਇਆ ਹੈਗਾ ਜੀ, ਰਿਸੀਵਡ ਇਨ WDH।
ਮੈਂ ਤਾਂ ਮੇਰੀ ਤਾਂ ਕਿਸੇ Staff ਨਾਲ ਇਹ ਗੱਲ ਦੇਖੋ, ਜੋ ਵੀ ਬੰਦੇ ਲਿਖ ਰਹੇ ਆ, ਤੁਹਾਨੂੰ ਪਤਾ ਹਰ ਥਾਂ ਇਸ ਤਰ੍ਹਾਂ ਦੇ ਐਲੀਮੈਂਟਸ ਹੁੰਦੇ ਆ।
ਹੂੰ।
ਮੇਰੀ ਤਾਂ ਕਿਸੇ ਸਟਾਫ ਨਾਲ ਗੱਲ ਹੀ ਨਹੀਂ ਹੋਈ, ਮੇਰੇ ਆਪਣੇ ਕੰਸਰਨ।
ਨਹੀਂ ਮੈਡਮ, ਕੌਣ ਲਿਖ ਰਿਹਾ ਵਾ? ਸਾਡੇ ਤੱਕ ਇਨਫੋਰਮੇਸ਼ਨ ਕੌਣ ਦੇ ਰਿਹਾ ਜੇ ਤੁਹਾਨੂੰ ਲੱਗ ਰਿਹਾ ਵੀ ਗਲਤ ਹੈ ਤਾਂ?
ਇਹ ਗਲਤ ਇਨਫੋਰਮੇਸ਼ਨ ਹੈ। ਹਾਂ, ਮੈਂ ਨਹੀਂ ਕਹਿੰਦੀ ਨਹੀਂ ਆਏ, ਹੁਣ ਆ ਗਏ ਹੋਣੇ, ਕੀ ਨਹੀਂ ਇਨਫੋਰਮੇਸ਼ਨ ਮਿਲੀ। ਮੇਰੇ ਹਸਬੰਡ ਭਵਾਨੀਗੜ੍ਹ ਤੋਂ ਵਾਪਸ ਆਏ, ਐਸੀ ਕੋਈ ਚੱਕਰ ਨਹੀਂ, ਆ ਗਏ ਹੋਣੇ ਟੀਚਰ, ਪਰ ਲੇਕਿਨ ਇਹਦਾ ਅਖਬਾਰਾਂ 'ਚ ਆ ਗਿਆ ਸੀ, ਸਾਰਾ ਕੁਝ ਉਹਨਾਂ ਨੂੰ ਪਤਾ ਹੁੰਦਾ ਹੈ।
ਹਾਂ, ਇਹੀ ਤਾਂ ਪੁਆਇੰਟ ਤੁਸੀਂ ਜੋ ਮੈਂ ਕੁਐਸਚਨ ਕਰਾਂ, ਤੁਸੀਂ ਆਪ ਹੀ ਦੱਸ ਰਹੇ ਹੋ ਵੀ ਅਖਬਾਰਾਂ 'ਚ ਆ ਗਿਆ, ਡਿਪਟੀ ਕਮਿਸ਼ਨਰ ਨੇ ਕਹਿਤਾ, ਯੂਨੀਵਰਸਿਟੀਆਂ ਬੰਦ ਪਈਆਂ ਨੇ।
ਫਿਰ ਅਸੀਂ ਵੀ ਗਰੁੱਪ 'ਚ ਪਾਤਾ ਸੀ।
ਗੌਰਮੈਂਟ ਕਾਲਜ ਵੂਮਨ ਵੀ ਖੁੱਲਿਆ ਹੈ, ਕੀ ਚੱਕਰ ਹੈ?
ਹਾਂ, ਬਿਲਕੁਲ, ਅਸੀਂ ਵੀ
ਕੋਈ ਕਿਹੜਾ ਕੰਮ ਇਹੋ ਜਿਹਾ ਕਰਨਾ ਸੀ ਜਿਹੜਾ ਅੱਜ ਹੀ ਕਰਨਾ ਸੀ ਆਪਾਂ ਨੇ?
ਕਾਲਜ ਖੁੱਲ੍ਹਿਆ ਹੀ ਨਹੀਂ ਜੀ। ਪਹਿਲੀ ਗੱਲ ਤਾਂ ਸਪਸ਼ਟ ਇੱਕ ਲਾਈਨ 'ਚ ਮੇਰਾ ਜਵਾਬ ਹੈ, ਕਾਲਜ ਨਹੀਂ ਖੁੱਲਿਆ।
ਤੇ ਮੈਡਮ, ਬਾਇਓਮੈਟ੍ਰਿਕ ਹਾਜ਼ਰੀ ਨਹੀਂ ਲੱਗੀ ਅੱਜ?
ਦੇਖੋ, ਮੈਂ ਤੁਹਾਨੂੰ ਦੁਬਾਰਾ ਕਹਿੰਦੀ ਹਾਂ, ਸਾਡੇ ਤਾਂ ਪ੍ਰੋਫੈਸਰ ਆ ਗਏ ਹੋਣਗੇ, ਲਾਤੀ ਹੋਣੇ ਬਾਇਓਮੈਟ੍ਰਿਕ, ਅੰਦਰ ਤੱਕ ਚਲੇ ਗਏ ਹੋਣਗੇ, ਪਰ ਕਾਲਜ ਨਹੀਂ ਖੁੱਲਿਆ ਸਾਡਾ।
30 ਤੋਂ 35, ਮੈਂ 30 ਤੋਂ 35 ਟੀਚਰ, ਤੁਹਾਡੀ ਚੈਟ ਜਿਹੜੀ ਹੈਗੀ ਉਹ ਸਾਡੇ ਕੋਲ ਪਹੁੰਚੀ ਹੋਈ ਹੈ ਕਾਲਜ ਦੀ, ਉਹਦੇ 'ਚ ਗੱਲਾਂ ਹੋ ਰਹੀਆਂ ਨੇ ਵੀ ਬੁਲਾਇਆ ਜਾ ਰਿਹਾ ਹੈਗਾ, ਵੀ ਆਉਣਾ ਜ਼ਰੂਰੀ ਹੈ ਪ੍ਰਿੰਸੀਪਲ ਵੱਲੋਂ।
ਨਹੀਂ, ਬਿਲਕੁਲ ਨਹੀਂ ਬੁਲਾਇਆ ਗਿਆ, ਇਹ ਸਭ ਗਲਤ ਇਨਫੋਰਮੇਸ਼ਨ ਹੈ।
ਗਲਤ ਇਨਫੋਰਮੇਸ਼ਨ ਹੈ ਮੈਡਮ। ਤੁਹਾਡੇ ਹੀ ਪ੍ਰੋਫੈਸਰ ਕਹਿ ਰਹੇ ਜੀ ਅਸੀਂ ਤਾਂ ਗਏ ਸੀਗੇ ਜੀ, ਕੋਈ ਕਹਿੰਦਾ ਜੀ ਤਨਖਾਹ ਬਣਾਉਣੀ ਸੀ, ਕੋਈ ਕਹਿੰਦਾ ਜੀ ਹੋਸਟਲ ਚੋਂ ਬੱਚੇ ਘਰ ਭੇਜਣੇ ਸੀਗੇ।
ਹਾਂ, ਉਹ ਹੋਸਟਲ ਵਾਰਡਨ ਨੇ ਆਉਣਾ, ਉਹ ਤਾਂ ਡੇਲੀ ਆਉਂਦੇ ਰੂਟੀਨ ਦੇ ਵਿੱਚ। ਹੋਸਟਲ ਦੇ ਬੱਚੇ ਕਹਿੰਦੇ ਸੀ ਅਸੀਂ ਜਾਣਾ ਹੈ ਘਰਾਂ ਨੂੰ ਹੁਣ।
ਨਹੀਂ, ਵਾਰਡਨ ਤਾਂ ਉੱਥੇ ਹੀ ਹੁੰਦੇ ਨੇ ਮੈਡਮ, ਵਾਰਡਨ ਨੇ ਕਿੱਥੇ ਜਾਣਾ ਹੁੰਦਾ, ਹੋਸਟਲ 'ਚ ਹੀ ਹੁੰਦਾ ਵਾਰਡਨ ਤਾਂ।
ਮੇਰੀ ਗੱਲ ਸੁਣੋ ਜੀ ਤੁਸੀਂ, ਵਾਰਡਨ ਜ਼ਰੂਰ ਹੋਸਟਲ 'ਚ ਹੁੰਦਾ, ਪਰ ਇੱਕ ਕਮੇਟੀ ਹੁੰਦੀ ਆ ਜਿਹੜੀ ਹੋਸਟਲ ਕਮੇਟੀ ਹੁੰਦੀ ਹੈ।
ਹਾਂਜੀ। ਪੰਜ ਮੈਂਬਰੀ ਕਮੇਟੀ ਮੈਡਮ।
ਉਹਨਾਂ ਨੇ ਸਾਰਾ ਦੇਖਣਾ ਹੁੰਦਾ ਹੈ, ਬੱਚੇ ਜਾ ਰਹੇ ਨੇ, ਉਹਦੀ ਸੁਪਰਵਿਜ਼ਨ 'ਚ ਅਸੀਂ ਭੇਜਦੇ ਹਾਂ। ਵਾਰਡਨ ਅਲੱਗ ਚੀਜ਼ ਹੈ, ਕਮੇਟੀ ਅਲੱਗ ਚੀਜ਼ ਹੁੰਦੀ, ਹੋਸਟਲ ਕਮੇਟੀ।
ਹੂੰ ਹੂੰ
ਉਹ ਛੋੜ ਕੇ ਛੋੜ ਤੇ ਬੱਚਿਆਂ ਨੂੰ ਉਹਨਾਂ ਨੇ, ਚਲੋ ਜਾਓ ਘਰਾਂ ਨੂੰ ਜੇ ਜਾਣਾ ਚਾਹੁੰਦੇ ਤੁਸੀਂ, ਦੇਖ ਕੇ ਪੇਰੈਂਟਸ ਆ ਕੇ ਲੈ ਗਏ ਉਹਨਾਂ ਨੂੰ, ਮਸਲਾ ਨਹੀਂ ਤਾਂ।
ਹੂੰ
ਦੇਖੋ, ਸੰਸਥਾ ਹੈ, ਅਸੀਂ ਬੁਲਾਇਆ ਕਿਸੇ ਨੂੰ ਨਹੀਂ, ਨਾ ਅਸੀਂ ਕਾਲਜ ਖੋਲ੍ਹਿਆ, ਨਾ ਕੋਈ ਨੋਟਿਸ, ਨਾ ਕੋਈ ਟੀਚਰ ਕਹਿੰਦੇ ਮੈਂ ਉਹਨੂੰ ਮੈਸੇਜ ਪਾਇਆ ਹੋਵੇ ਵੀ ਆਪ ਕਾਲਜ ਆਓ, ਕੁਛ ਨਹੀਂ ਐਸਾ ਹੋਇਆ। ਅੱਛਾ, ਜਦੋਂ ਅਸੀਂ ਇਹ ਮਤਲਬ ਬੱਚੇ ਹੋਸਟਲ 'ਚ ਸੀਗੇ, ਚਲੋ ਉਹਨਾਂ ਨੂੰ ਜਾਣਾ ਹੀ ਸੀ, ਹੋਸਟਲ ਕਮੇਟੀ ਆਈ, ਬੱਚਿਆਂ ਨੂੰ ਤੋਰਤਾ ਉਹਨਾਂ ਨੇ, ਪਰ ਹੋਸਟਲ ਕਮੇਟੀ ਨੂੰ ਕੋਈ ਦਿੱਕਤ ਨਹੀਂ, ਉਹਦੀ ਰੂਟੀਨ ਹੈ ਜੇ ਬੱਚਿਆਂ ਜਾਣਾ ਹੋਸਟਲ ਕਮੇਟੀ ਤਾਂ ਆਉਣੀ ਹੈ।
ਹੂੰ ਹੂੰ। ਨਹੀਂ, ਬੱਚਿਆਂ ਦਾ ਤਾਂ ਅਸੀਂ ਨਹੀਂ ਕਹਿ ਰਹੇ, ਸਟਾਫ ਦੀ ਉਹ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਸੋ ਤੁਹਾਡੇ ਮੁਤਾਬਿਕ ਇਹ ਜਿਹੜੇ ਪ੍ਰੋਫੈਸਰਾਂ ਵੱਲੋਂ ਜਾਂ ਜਿਹੜੇ ਸਾਡੇ ਕੋਲ ਗੱਲਾਂ ਆਈਆਂ ਨੇ, ਸਾਰੀਆਂ ਗਲਤ ਨੇ ਨਾ?
ਸਟਾਫ ਨੂੰ ਕੁਛ ਨਹੀਂ, ਗਲਤ ਨਹੀਂ ਜੀ, ਗਲਤ ਨਹੀਂ। ਹਾਂ, ਮੇਰੇ ਵੱਲੋਂ ਕੋਈ ਨੋਟਿਸ ਨਹੀਂ ਹੈ, ਕੋਈ ਬੱਚਾ, ਕੋਈ ਸਟਾਫ ਕਹਦੇ ਵੀ ਨੋਟਿਸ ਕੱਢਿਆ ਹੋਵੇ ਜਾਂ ਕਿਸੇ ਨੂੰ ਫੋਨ ਕੀਤਾ ਹੋਵੇ, ਮਤਲਬ ਹੀ ਨਹੀਂ।
ਪਰ ਮੈਂ ਪ੍ਰੋਫੈਸਰ, ਜਿਹੜੇ ਪ੍ਰੋਫੈਸਰਾਂ ਨੂੰ ਦੋ ਤਿੰਨ ਨੂੰ ਫੋਨ ਕੀਤੇ, ਉਹ ਕਹਿੰਦੇ ਸਾਨੂੰ ਤਾਂ ਬੁਲਾਇਆ ਗਿਆ ਸਪੈਸ਼ਲ ਮੈਡਮ ਵੱਲੋਂ ਤੇ ਆਪ ਖੁਦ ਆਏ ਨਹੀਂ ਮੈਡਮ।
ਮੈਂ ਕਿਸੇ ਨੂੰ ਫੋਨ ਹੀ ਨਹੀਂ ਕੀਤਾ, ਪਹਿਲੀ ਗੱਲ ਤਾਂ ਇਹ ਹੈ। ਜੇ ਕਿਸੇ ਦਾ ਫੋਨ ਮੈਨੂੰ ਆ ਰਿਹਾ ਸੀ ਮੈਡਮ,
ਨਹੀਂ ਨਹੀਂ, ਉਹ ਗਰੁੱਪ ਗਰੁੱਪ ਚੈਟ ਦੇ ਥਰੂ ਕਹਿ ਰਹੇ ਜੀ।
ਕਹੀ ਜਾਂਦੇ ਜੀ ਉਹਨਾਂ ਦਾ ਹੁਣ ਕੀ ਆਂਦਾ ਉਹ।
ਹੂੰ।
ਮੈਂ ਗਰੁੱਪ 'ਚ ਹੀ ਨਹੀਂ ਹੈਗੀ, ਪਰ ਹੁਣ ਕਰ ਰਹੇ ਜਿਹੜਾ ਮੇਰਾ ਗਰੁੱਪ ਹੈ ਕਾਲਜ ਦਾ, ਉਹ 'ਚ ਛੁੱਟੀ ਪਾਈ।
ਓਕੇ।
ਠੀਕ ਹੈ,
ਠੀਕ ਹੈ ਜੀ, ਤੁਹਾਡੇ ਗਰੁੱਪ 'ਚ ਛੁੱਟੀ ਪਾਈ ਹੋਈ ਹੈ।
ਛੁੱਟੀ ਪਾਈ ਹੋਈ ਹੈ, ਹਾਂਜੀ।
ਇਹ ਗਰੁੱਪ ਜਿਹੜਾ GCTA group ਹੈ, ਇਹ ਤੁਹਾਡਾ ਗਰੁੱਪ ਨਹੀਂ ਹੈਗਾ?
ਦੇਖੋ, ਕਈ ਤਰ੍ਹਾਂ ਦੇ ਗਰੁੱਪ ਨੇ ਹੁਣ, ਇਹਦੇ ਗੈਸਟ ਫੈਕਲਟੀ ਦਾ ਅਲੱਗ ਗਰੁੱਪ ਹੈ, ਪਾਰਟ ਟਾਈਮਰ ਦਾ ਅਲੱਗ ਗਰੁੱਪ ਹੈ, ਪ੍ਰਿੰਸੀਪਲ ਦਾ ਅਲੱਗ ਗਰੁੱਪ ਹੈ, ਕਾਲਜ ਦਾ ਅਲੱਗ ਗਰੁੱਪ ਹੈ।
ਹੂੰ, ਹੂੰ।
ਜਿਹੜਾ ਸਾਡਾ ਕਾਲਜ ਦਾ ਗਰੁੱਪ ਬਣਿਆ ਹੋਇਆ, ਆਫੀਸ਼ੀਅਲ ਗਰੁੱਪ ਹੈ, ਉਹ 'ਚ ਛੁੱਟੀ ਹੈ।
ਯਾਨੀ ਕਿ ਆਪਾਂ ਇੱਦਾਂ ਦਾ ਕੋਈ ਮੈਸੇਜ ਨਹੀਂ ਹੈਗਾ ਵੀ ਆਪਣੇ ਕੋਲ DHE ਦੀ ਕੋਈ ਲੈਟਰ ਰਿਸੀਵ ਨਹੀਂ ਹੋਈ ਹੈਗੀ ਤੇ ਆਪਾਂ ਨੇ ਆਉਣਾ ਨਹੀਂ ਹੈਗਾ।
ਐਸਾ ਬਿਲਕੁਲ ਬਿਲਕੁਲ ਕੋਈ ਗੱਲ ਨਹੀਂ ਹੋਈ, ਬਿਲਕੁਲ ਗੱਲ
ਤੇ
ਇਹ ਗਲਤ ਇਨਫੋਰਮੇਸ਼ਨ ਹੈ। ਹਾਂਜੀ।
ਠੀਕ ਹੈ ਮੈਮ, thank you ਜੀ ਇਨਫੋਰਮੇਸ਼ਨ ਦੇਣ ਵਾਸਤੇ।
Thank you.
ਸੋ ਜਦੋਂ ਸਰਕਾਰ ਵੱਲੋਂ ਦਿੱਤੇ ਗਏ ਹੁਕਮਾਂ ਦੀ ਪਾਲਣਾ ਨਹੀਂ ਹੁੰਦੀ ਤਾਂ ਅਸੀਂ ਸੋਚਿਆ ਕਿ ਪਟਿਆਲਾ ਡਿਸਟ੍ਰਿਕਟ ਦੇ SDM ਸਾਹਿਬ ਨੂੰ ਵੀ ਦੱਸਿਆ ਜਾਵੇ ਕਿ ਇਸ ਤਰ੍ਹਾਂ ਇੱਕ ਵਿੱਦਿਅਕ ਅਦਾਰਾ ਅੱਜ ਖੁੱਲ੍ਹਾ ਸੀ, ਤਾਂ ਉਹਨਾਂ ਨਾਲ ਗੱਲਬਾਤ ਕੀਤੀ, ਪਰ ਉਹਨਾਂ ਦਾ ਜਵਾਬ ਹੋਰ ਵੀ ਜ਼ਿਆਦਾ ਹੈਰਾਨੀਜਨਕ ਸੀਗਾ। ਜਾਂ ਤਾਂ ਡਿਪਟੀ ਕਮਿਸ਼ਨਰ ਵੱਲੋਂ ਦਿੱਤੇ ਗਏ ਹੁਕਮਾਂ ਦੇ ਵਿੱਚ ਕੋਈ ਕੁਤਾਹੀ ਰਹਿ ਗਈ, ਜਾਂ SDM ਸਾਹਿਬ ਦੇ ਸਮਝਾਉਣ 'ਚ ਕੋਈ ਕੁਤਾਹੀ ਰਹਿ ਗਈ, ਜਾਂ ਜਿਹੜੇ ਬਾਕੀ ਦੇ ਕਾਲਜ ਯੂਨੀਵਰਸਿਟੀਆਂ ਬੰਦ ਸੀਗੀਆਂ ਉਹਨਾਂ ਨੂੰ ਹੁਕਮ ਸਮਝ ਨਹੀਂ ਆਏ। ਸੁਣੋ ਕਿਸ ਤਰ੍ਹਾਂ SDM ਸਾਹਿਬ ਕਹਿ ਰਹੇ ਨੇ ਕਿ ਸਟਾਫ ਦਾ ਆਉਣਾ ਤਾਂ ਬਲਕਿ ਜ਼ਰੂਰੀ ਹੈ। ਹੈਲੋ, ਸਤਿ ਸ਼੍ਰੀ ਅਕਾਲ SDM ਸਾਹਿਬ। ਸਤਿ ਸ਼੍ਰੀ ਅਕਾਲ SDM ਸਾਹਿਬ। ਸਰ, ਮੈਂ ਕਿਰਨ ਵਸ਼ਿਸ਼ਟ ਬੋਲ ਰਿਹਾ, ਪੱਤਰਕਾਰ।
ਹਾਂਜੀ।
ਸਰ, ਕੀ ਇੱਕ ਇਨਫੋਰਮੇਸ਼ਨ ਸੀਗੀ ਕਿ ਅੱਜ ਗੌਰਮੈਂਟ ਕਾਲਜ ਆਫ ਵੂਮਨ ਖੁੱਲ੍ਹਿਆ ਸੀਗਾ, ਇਹਦੀ ਜਾਣਕਾਰੀ ਹੈਗੀ ਤੁਹਾਡੇ ਕੋਲੇ? ਹਾਂਜੀ।
ਕੀ ਹੋਇਆ ਗਵਰਨਮੈਂਟ ਕਾਲਜ ਵੂਮਨ?
ਜਿਹੜਾ ਲੜਕੀਆਂ ਦਾ ਕਾਲਜ ਹੈਗਾ ਪਟਿਆਲੇ, ਅੱਜ ਉਹਦੇ 'ਚ ਪੂਰਾ ਸਟਾਫ ਬੁਲਾਇਆ ਗਿਆ, ਜਿਵੇਂ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਵਿੱਦਿਅਕ ਅਦਾਰੇ ਬੰਦ ਰੱਖਣ ਦੀ ਗੱਲ ਕਹੀ ਗਈ ਸੀਗੀ, ਉਹਦੇ ਬਾਵਜੂਦ
ਹਾਂ, ਨਹੀਂ, ਸਟਾਫ ਦੇ ਆਰਡਰ ਤਾਂ ਹੈ ਹੀ ਨਹੀਂ।
ਸਟਾਫ ਆ ਸਕਦਾ ਹੈਗਾ।
ਸਟਾਫ ਨੂੰ ਕੰਪਲਸਰੀ ਸੱਦਿਆ ਜਾ ਰਿਹਾ। ਅਰੇਂਜਮੈਂਟ ਕਿਹਨੇ ਕਰਨੇ ਆ ਜੋ ਕੰਮ ਹੈ ਸਕੂਲਾਂ ਦਾ ਵੀ ਕਾਲਜਸ ਦਾ ਵੀ।
ਓਕੇ ਓਕੇ, ਸਟਾਫ ਆ ਸਕਦਾ ਹੈਗਾ।
ਆ ਨਹੀਂ ਸਰ, ਆਰਡਰ ਹੀ ਇਹ ਹੈ ਵੀ ਸਟਾਫ ਹਰ ਹਾਲਤ ਵਿੱਚ ਆਏਗਾ।
ਠੀਕ ਹੈ ਜੀ, ਠੀਕ ਹੈ। ਅਤੇ ਯੂਨੀਵਰਸਿਟੀ ਦੇ ਵੀ ਇਹੀ ਔਡਰ ਹੈਗੇ ਨੇ ਸਾਰੇ ਸੇਮ ਹੈ ਜੀ?
ਯੂਨੀਵਰਸਿਟੀ ਜਿਹੜੀ ਆਟੋਨੋਮਸ ਨੇ, ਜਿਵੇਂ ਥਾਪਰ ਥੁੱਪਰ, ਉਹਦੇ ਬਾਰੇ ਤਾਂ ਨਹੀਂ ਕੋਈ ਗੌਰਮੈਂਟ ਦਾ ਆਰਡਰ, ਉਹ ਤਾਂ ਆਪਣੇ ਆਪ ਕਰਦੇ।
ਜੀ।
ਸਕੂਲਾਂ ਤੇ ਕਾਲਜਸ ਗੌਰਮੈਂਟ ਦਾ।
ਓਕੇ, ਉਹਨਾਂ ਦਾ ਸਟਾਫ ਆਉਣਾ ਜ਼ਰੂਰੀ ਹੈ।
ਹਾਂਜੀ।
ਠੀਕ ਹੈ ਸਰ, ਠੀਕ ਹੈ, thank you sir ਜਾਣਕਾਰੀ ਲਈ। ਸੋ SDM ਸਾਹਿਬ ਨਾਲ ਹੋਈ ਗੱਲਬਾਤ ਤੁਸੀਂ ਸੁਣੀ ਹੈ, ਉਹ ਕਹਿੰਦੇ ਕਿ ਆਉਣਾ ਜ਼ਰੂਰੀ ਹੈ ਸਮਾਂ ਦੀ, ਕਿਉਂਕਿ ਇੰਤਜ਼ਾਮ ਕਰਨੇ ਹੁੰਦੇ ਨੇ। ਹੁਣ ਇਹ ਪੁੱਛਿਆ ਜਾਵੇ ਕਿ ਜਿਹੜੇ ਇਹ 3 ਦਿਨਾਂ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਸੀ, ਇਹ ਕੋਈ ਅਧਿਆਪਕਾਂ ਦਾ ਧਰਨਾ ਸੀ ਜਾਂ ਕੋਈ ਰੋਸ ਪ੍ਰਦਰਸ਼ਨ ਸੀਗਾ ਜਾਂ ਕਿਸੇ CM ਜਾਂ ਮੰਤਰੀ ਆਉਣਾ ਸੀ ਜਿਹਦੇ ਇੰਤਜ਼ਾਮ ਕਰਨੇ ਸੀਗੇ? ਦੇਸ਼ 'ਤੇ ਵਿਪਦਾ ਪਈ ਹੋਈ ਹੈ, ਹਾਲਾਤ ਐਸੇ ਬਣੇ ਹੋਏ ਨੇ ਕਿ ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਐਡਵਾਈਜ਼ਰੀਆਂ ਜਾਰੀ ਹੋ ਰਹੀਆਂ ਨੇ, ਰਾਤਾਂ ਨੂੰ ਲਾਈਟਾਂ ਨਹੀਂ ਜਗਾਉਣੀਆਂ ਹੈਗੀਆਂ, ਖੁੱਲ੍ਹੇ ਗਰਾਊਂਡ ਦੇ ਵਿੱਚ ਇਕੱਠੇ ਨਹੀਂ ਹੋਣਾ ਹੈਗਾ, ਅਤੇ ਜਿਹੜੇ ਵਿੱਦਿਅਕ ਅਦਾਰੇ ਨੇ ਇਸ ਲਈ ਬੰਦ ਕੀਤੇ ਜਾ ਰਹੇ ਨੇ ਕਿ ਕਿਤੇ ਕੋਈ ਮਜ਼ਾਇਲੀ ਹਮਲਾ ਨਾ ਹੋ ਜਾਵੇ, ਕੋਈ ਨੁਕਸਾਨ ਨਾ ਹੋ ਜਾਵੇ, ਇਸ ਕਰਕੇ ਬੱਚਿਆਂ ਨੂੰ ਆਪਣੇ ਘਰਾਂ ਵਿੱਚ ਭੇਜਿਆ ਜਾ ਰਿਹਾ। ਅਤੇ ਇੱਥੇ ਤਰਕ ਪ੍ਰੋਫੈਸਰ ਸਾਹਿਬ ਦਿੰਦੇ ਨੇ ਕਿ ਜਿਹੜੇ ਹੋਸਟਲ ਦੇ ਬੱਚੇ ਨੇ ਉਹਨਾਂ ਨੂੰ ਅਸੀਂ ਭੇਜਣਾ ਸੀ ਤਾਂ ਆਏ ਸੀਗੇ। ਹੋਸਟਲ ਬਾਕੀ ਦੇ ਕਾਲਜਾਂ 'ਚ ਵੀ ਹੈਗੇ, ਮਹਿੰਦਰਾ ਕਾਲਜ 'ਚ ਵੀ ਹੈਗੇ ਨੇ, ਮੋਦੀ ਕਾਲਜ 'ਚ ਵੀ ਨੇ, ਹੋਰ ਕਾਲਜਾਂ 'ਚ ਵੀ ਹੈਗੇ ਨੇ। ਚਲੋ ਖੈਰ, ਕਹਿੰਦੇ ਜੀ ਤਨਖਾਹਾਂ ਬਣਾਉਣੀਆਂ ਸੀ, ਇਹ ਵੀ ਤਰਕ ਇੱਕ ਸਾਹਮਣੇ ਆਇਆ।
ਉਹ ਭਾਈ, ਕੈਸੀਆਂ ਗੱਲਾਂ ਤੁਸੀਂ ਕਰ ਰਹੇ ਹੋ? ਚਲੋ ਤੁਹਾਡੀ ਉਹ ਗੱਲ ਵੀ ਮੰਨ ਲਈ ਜਾਂਦੀ ਹੈ, ਪਰ ਬਾਕੀ ਦਾ ਸਟਾਫ ਕਿਉਂ ਬੁਲਾਇਆ ਗਿਆ? ਕੀ ਤਰਕ ਹੈਗਾ? ਤੇ ਪ੍ਰਿੰਸੀਪਲ ਸਾਹਿਬ ਤਾਂ ਮੁੱਕਰ ਹੀ ਗਏ, ਕਹਿੰਦੇ ਅਸੀਂ ਬੁਲਾਇਆ ਹੀ ਨਹੀਂ ਹੈਗਾ, ਜਦ ਕਿ ਸਾਡੇ ਕੋਲ ਉਹਨਾਂ ਦੇ ਹੀ ਗਰੁੱਪ ਦੀ ਚੈਟ ਹੈ ਜਿਹਦੇ ਵਿੱਚ ਪ੍ਰਿੰਸੀਪਲ ਸਾਹਿਬਾ ਸਾਫ਼ ਤੌਰ ਦੇ ਉੱਪਰ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਸਿੱਖਿਅਕ ਅਦਾਰੇ ਵੱਲੋਂ ਸਾਨੂੰ ਲੈਟਰ ਨਹੀਂ ਆਇਆ ਕਿ ਛੁੱਟੀ ਕਰਨੀ ਹੈ, ਜਦਕਿ ਮਾਣਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਨੇ ਕਹਿ ਦਿੱਤਾ ਕਿ 3 ਦਿਨਾਂ ਵਾਸਤੇ ਵਿੱਦਿਅਕ ਅਦਾਰੇ ਬੰਦ ਰੱਖੇ ਜਾਣਗੇ, ਇਸ ਤੋਂ ਅੱਗੇ ਟਾਈਮ ਵੱਧ ਵੀ ਸਕਦਾ। ਪਰ ਨਹੀਂ ਜੀ, ਤੇ SDM ਸਾਹਿਬ ਨੇ ਤਰਕ ਹੀ ਨਵਾਂ ਦਿੱਤਾ। ਉਹ ਕਹਿੰਦੇ ਜੀ ਆਉਣਾ ਜ਼ਰੂਰੀ ਸੀਗਾ ਪ੍ਰੋਫੈਸਰਾਂ ਦਾ। ਜੇ ਆਉਣਾ ਜ਼ਰੂਰੀ ਸੀਗਾ, ਸਿਰਫ ਇਕੱਲੇ ਗਰਲਜ਼ ਕਾਲਜ ਦੇ ਪ੍ਰੋਫੈਸਰਾਂ ਦਾ ਆਉਣਾ ਜ਼ਰੂਰੀ ਸੀਗਾ, ਬਾਕੀ ਦੇ ਕਾਲਜਾਂ ਦੇ ਜਿਹੜੇ ਪ੍ਰੋਫੈਸਰ ਸੀ ਜਾਂ ਸਟਾਫ ਸੀ ਜਾਂ ਕਲੈਰੀਕਲ ਸਟਾਫ ਸੀ, ਉਹਨਾਂ ਦਾ ਆਉਣਾ ਕਿਉਂ ਨਹੀਂ ਸੀ ਜ਼ਰੂਰੀ? ਸੋ ਇਹ ਖਬਰ ਨੂੰ ਇਸੇ ਲਈ ਧਿਆਨ 'ਚ ਲਿਆਂਦਾ ਗਿਆ ਕਿ ਪ੍ਰਸ਼ਾਸਨ ਜੋ ਸਾਨੂੰ ਹੁਕਮ ਚਲਾਉਂਦਾ ਉਹਦੀ ਇਨ ਮਿਨ ਪਾਲਣਾ ਹੋ ਸਕੇ। ਇੱਕ ਪਾਸੇ ਪ੍ਰਸ਼ਾਸਨ ਨੇ ਤਾਂ ਪੂਰਾ ਅੱਡੀ ਦਾ ਜ਼ੋਰ ਲਾ ਰੱਖਿਆ ਹੈ ਕਿ ਅਸੀਂ ਕੋਈ ਵੀ ਲੂਪ ਹੋਣ ਨਾ ਦਈਏ ਤਾਂ ਜੋ ਸਾਨੂੰ ਕੋਈ ਨੁਕਸਾਨ ਹੋਵੇ, ਦੂਜੇ ਪਾਸੇ ਅਸੀਂ ਇਸ ਨੂੰ ਮਖੌਲ 'ਚ ਲੈ ਰਹੇ ਹਾਂ। ਇਹਦੇ ਬਾਰੇ ਵੀ ਜਰਾ ਸੋਚਣ ਵਾਲੀ ਗੱਲ ਹੈ। ਪ੍ਰੋਫੈਸਰ ਸਾਹਿਬਾ, ਪ੍ਰਿੰਸੀਪਲ ਸਾਹਿਬਾ, ਇਹ ਹੋਇਆ ਤਾਂ ਹੋਇਆ ਕਿਵੇਂ?